Gautam Gambhir ਦੋ ਹਜ਼ਾਰ ਸੱਤ ਟੀ ਟਵੰਟੀ ਵਿਸ਼ਵ ਕੱਪ ਅਤੇ ਦੋ ਹਜ਼ਾਰ ਗਿਆਰਾਂ ਵਨਡੇ ਵਿਸ਼ਵ ਕੱਪ ਜੇਤੂ ਟੀਮ ਦੇ ਮੈਂਬਰ ਸਨ, ਨੂੰ B C C I ਨੇ ਭਾਰਤੀ ਕ੍ਰਿਕਟ ਟੀਮ ਦਾ ਨਵਾਂ ਮੁੱਖ ਕੋਚ ਨਿਯੁਕਤ ਕੀਤਾ। ਰਾਹੁਲ ਦਰਾਵਿੜ ਦੀ ਜਗ੍ਹਾ Gautam Gambhir ਟੀਮ ਇੰਡੀਆ 'ਚ ਸ਼ਾਮਲ ਹੋ ਗਏ ਨੇ। B C C I ਨੇ ਮੰਗਲਵਾਰ ਨੂੰ Gautam Gambhir ਨੂੰ ਭਾਰਤੀ ਟੀਮ ਦਾ ਮੁੱਖ ਕੋਚ ਨਿਯੁਕਤ ਕੀਤਾ ਹੈ। ਜਦੋਂ ਤੋਂ Gautam Gambhir ਭਾਰਤੀ ਟੀਮ ਦੇ ਮੁੱਖ ਕੋਚ ਬਣੇ ਨੇ, ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਉਹਨਾਂ ਦੀ ਤਨਖਾਹ ਕਿੰਨੀ ਹੋਵੇਗੀ। ਇਸ ਤੋਂ ਇਲਾਵਾ ਪ੍ਰਸ਼ੰਸਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਗੰਭੀਰ ਜਦੋਂ ਕਿ ਗੰਭੀਰ ਕਦੋਂ ਤੱਕ ਟੀਮ ਇੰਡੀਆ ਦੇ ਕੋਚ ਬਣੇ ਰਹਿਣਗੇ। ਤੁਹਾਨੂੰ ਦੱਸ ਦਈਏ ਕਿ ਗੰਭੀਰ ਨੇ ਹਾਲ ਹੀ ਵਿੱਚ ਕੋਲਕਾਤਾ ਨਾਈਟ ਰਾਈਡਰਸ ਨੂੰ ਆਈ ਪੀ ਐਲ ਦੋ ਹਜ਼ਾਰ ਚੌਵੀ ਦਾ ਖਿਤਾਬ ਜਿਤਾਇਆ ਸੀ। ਜਦੋਂ ਤੋਂ ਕੇ ਕੇ ਆਰ ਚੈਂਪੀਅਨ ਬਣੀ ਹੈ, ਉਦੋਂ ਤੋਂ ਗੰਭੀਰ ਨੂੰ ਭਾਰਤੀ ਟੀਮ ਦਾ ਕੋਚ ਬਣਾਉਣ ਦੀ ਮੰਗ ਉੱਠ ਰਹੀ ਸੀ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ Gautam Gambhir ਨੇ ਅਜੇ ਤੱਕ ਸੈਲਰੀ ਕੰਟਰੈਕਟ ਸਾਈਨ ਨਹੀਂ ਕੀਤਾ। ਅਜੇ ਇਹ ਸਪਸ਼ਟ ਨਹੀਂ ਹੋਇਆ ਕਿ ਉਹ ਕਦੋਂ ਤੱਕ ਟੀਮ ਇੰਡੀਆ ਦੇ ਕੋਚ ਬਣੇ ਰਹਿਣਗੇ। ਹਾਲਾਂਕਿ ਰਾਹੁਲ ਦਰਾਵਿੜ ਤੋਂ ਬਾਅਦ ਜਦੋਂ ਨਵੇਂ ਕੋਚ ਦੀ ਭਾਲ ਸ਼ੁਰੂ ਕੀਤੀ ਗਈ ਸੀ, ਤਾਂ B C C I ਨੇ ਸਾਫ਼ ਕਰ ਦਿੱਤਾ ਸੀ ਕਿ ਨਵੇਂ ਕੋਚ ਦੀ ਤਨਖਾਹ ਉਹਨਾਂ ਦੇ ਤਜਰਬੇ ਦੇ ਆਧਾਰ ਤੇ ਹੋਵੇਗੀ। ਗੰਭੀਰ ਦੇ ਕਾਰਜਕਾਲ ਦੀ ਗੱਲ ਕਰੀਏ ਤਾਂ ਉਹ ਵੀ ਅਜੇ ਤੈਅ ਨਹੀਂ ਹੋਇਆ, ਪਰ ਰਿਪੋਰਟ ਮੁਤਾਬਕ ਗੰਭੀਰ ਦੋ ਹਜ਼ਾਰ ਸਤਾਈ ਵਨਡੇ ਵਿਸ਼ਵ ਕੱਪ ਤੱਕ ਟੀਮ ਇੰਡੀਆ ਦੇ ਕੋਚ ਬਣੇ ਰਹਿ ਸਕਦੇ ਨੇ। ਹਾਲਾਂਕਿ ਗੰਭੀਰ ਨੇ ਅਜੇ ਤੱਕ ਸੈਲਰੀ ਕੰਟਰੈਕਟ ਤੇ ਦਸਤਖਤ ਨਹੀਂ ਕੀਤੇ, ਪਰ ਉਹਨਾਂ ਦੀ ਤਨਖਾਹ ਨੂੰ ਲੈ ਕੇ ਕਾਫੀ ਖਬਰਾਂ ਆ ਚੁੱਕੀਆਂ ਨੇ। ਇੱਕ ਰਿਪੋਰਟ ਮੁਤਾਬਕ ਗੰਭੀਰ ਨੂੰ ਸਾਲਾਨਾ ਬਾਰਾਂ ਦਸ਼ਮਲਵ ਪੰਜ ਕਰੋੜ ਰੁਪਏ ਮਿਲ ਸਕਦੇ ਨੇ। ਇਕਨੋਮਿਕਸ ਟਾਈਮ ਇੱਕ ਨਿੱਜੀ ਰਿਪੋਰਟ ਦੇ ਅਨੁਸਾਰ ਗੰਭੀਰ ਨੂੰ ਇੱਕੀ ਹਜ਼ਾਰ ਰੁਪਏ ਰੋਜ਼ਾਨਾ ਭੱਤਾ, ਟੀਮ ਦੇ ਨਾਲ ਬਿਜ਼ਨਸ ਕਲਾਸ ਯਾਤਰਾ ਅਤੇ ਵਿਦੇਸ਼ੀ ਦੌਰਿਆਂ ਤੇ ਉੱਪ ਪੱਧਰੀ ਸਹੂਲਤਾਂ ਵਿੱਚ ਰਿਹਾਇਸ਼ ਮਿਲੇਗੀ।